ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ! ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ! ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਹੱਕ ਜਿਨ੍ਹਾਂ ਦੇ ਆਪਣੇ।
ਜਗਸਕ ਦੇਖ ਰਹੇ ਹੋ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਹ ਜਿਵੇਂ ਜਿਵੇਂ ਸਰਕਾਰ ਦਾ ਸਮਾਂ ਥੋੜਾ ਰਹਿੰਦਾ ਜਾ ਰਿਹਾ ਤੇ ਉਸੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਧਰਨਿਆਂ ਮੁਜ਼ਾਹਰਿਆਂ ਦਾ ਕੰਮ ਵਧਣਾ ਸ਼ੁਰੂ ਹੋ ਗਿਆ ਤੇ ਅਸੀਂ ਇਹ ਤੀਜਾ ਧਰਨਾ ਤੁਹਾਨੂੰ ਕੱਲ ਦਾ ਦਿਖਾਉਣ ਲੱਗੇ ਆ ਬਾਘੇ ਪੁਰਾਣੇ ਦੇ ਵਿੱਚ। ਕੱਲ ਬੀਤੇ ਦਾ ਜੋ ਦੋ ਧਰਨੇ ਤੁਹਾਨੂੰ ਦਿਖਾਏ ਸੀਗਾ, ਜੇ ਤੀਜਾ ਧਰਨਾ ਜਿਹੜਾ ਆਂਗਣਵਾੜੀ ਵਰਕਰਾਂ ਦਾ ਹੈਗਾ, ਇਹਨਾਂ ਦੀ ਕੀ ਸਮੱਸਿਆ ਹੈ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਵੇਖ ਲਓ, ਵੱਡੀ ਗਿਣਤੀ ਵਿੱਚ ਜਿਹੜੀਆਂ ਆਂਗਣਵਾੜੀ ਵਰਕਰਾਂ ਹੈਗੀਆਂ ਬਾਘਾਪੁਰਾਣਾ ਬਲਾਕ ਨਾਲ ਸੰਬੰਧਿਤ, ਉਹ ਸਾਰੀਆਂ ਇੱਥੇ ਬੈਠੀਆਂ। ਮੈਂ ਕੈਮਰਾਮੈਨ ਨੂੰ ਕਹੂੰ ਇੱਕ ਵਾਰ ਤਸਵੀਰਾਂ ਜ਼ਰੂਰ ਬਣਾਓ, ਕਿਉਂਕਿ ਜਿੰਨੀਆਂ ਇਹ ਆਂਗਣਵਾੜੀ ਵਰਕਰਾਂ ਇੱਥੇ ਬੈਠੀਆਂ ਹੈਗੀਆਂ, ਇਹਨਾਂ ਨੇ ਤਾਂ ਆਪਣੇ ਆਪਣੇ ਕੰਮਾਂ ਤੇ ਜਾਣਾ ਚਾਹੀਦਾ ਸੀ, ਪਰ ਇਹ ਬੈਠੀਆਂ ਧਰਨੇ ਤੇ ਆ। ਕਿਹੜੇ ਇਹੋ ਜਿਹੇ ਮਸਲੇ ਹੈਗੇ ਆ, ਕਿਉਂ ਇਹਨਾਂ ਨੂੰ ਧਰਨੇ ਤੇ ਬਹਿਣਾ ਬੈਠਣਾ ਪੈ ਰਿਹਾ ਹੈਗਾ, ਸਰਕਾਰ ਇਹਨਾਂ ਦੀ ਕਿਉਂ ਨਹੀਂ ਸੁਣਵਾਈ ਕਰਦੀ ਪਈ, ਇਹੋ ਜਿਹੀਆਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਜਿਹੜੀਆਂ ਅਹ ਇਹਨਾਂ ਨੂੰ ਇੱਥੇ ਬੈਠਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਗਰਮੀ ਚੱਲਦੀ ਪਈ ਹੈ, ਉਹਦੇ ਬਾਵਜੂਦ ਵੀ ਇਹ ਧਰਤੀ ਤੇ ਦਰੀਆਂ ਵਿਛਾ ਕੇ ਬੈਠਣ ਲਈ ਮਜਬੂਰ ਹੋਈਆਂ ਵੀਆਂ। ਤੇ ਮੈਂ ਕੈਮਰਾਮੈਨ ਨੂੰ ਕਹੂੰ ਇੱਕ ਵਾਰ ਤੁਸੀਂ ਆਓ, ਇੱਕ ਵਾਰ ਅ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲਈਏ ਤੇ ਪੁੱਛ ਲਈਏ ਇਹਨਾਂ ਕੋਲੋਂ ਕੀ ਸਮੱਸਿਆ ਇਹਨਾਂ ਦੀ ਹੈਗੀ ਹੈ, ਤੇ ਫਿਰ ਅਗਲੀ ਗੱਲਬਾਤ ਤੁਹਾਨੂੰ ਅ, ਹੋ ਸਕਿਆ ਤੇ ਜੇ ਕਿ ਨਾ ਐਮਐਲਏ ਜਾਂ ਵਿਧਾਇਕ ਨਾਲ ਗੱਲ ਵੀ ਹੋਈ ਤਾਂ ਉਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਪੰਜਾਬ ਦੀ ਮੈਂਬਰ ਹਾਂ।
ਅੱਜ ਦਾ ਧਰਨੇ ਦਾ ਕੀ ਮੋਟਿਵ ਆ?
ਸਰ, ਇਹ ਸਾਡਾ ਅੱਜ ਦੇ ਧਰਨੇ ਦਾ ਜੋ ਮਕਸਦ ਹੈ ਨਾ, ਅਸੀਂ ਆਪਦੀ ਕਲਮ ਤੋੜ ਹੜ- ਹੜਤਾਲ ਕਰਨ ਜਾ ਰਹੇ ਹਾਂ, ਕਿਉਂਕਿ ਸਰਕਾਰ ਨੂੰ ਵਾਰੀ-ਵਾਰੀ ਮਿਲਣ ਤੇ ਮੀਟਿੰਗਾਂ ਮੁੱਖ ਮੰਤਰੀ ਨਾਲ ਲੈਣ ਲਈ, ਵਿਭਾਗ ਨਾਲ ਮੀਟਿੰਗਾਂ ਲੈਣ ਤੋਂ ਬਾਅਦ ਵੀ ਸਾਡੀਆਂ ਜਿਹੜੀਆਂ ਮੰਗਾਂ ਏ, ਇਹਨਾਂ ਮੈਨੂੰ ਉੱਥੇ ਦੀ ਉੱਥੇ ਖੜੀਆਂ ਏ। ਇਸ ਵੱਲ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਇਸ ਕਰਕੇ ਅਸੀਂ ਅੱਜ ਮਜਬੂਰ ਹੋਏ ਹਾਂ, ਕੱਲ ਤੋਂ ਮਜਬੂਰ ਹਾਂ। ਕੱਲ ਅਸੀਂ ਇਹ ਕਲਮ ਤੋੜ ਹੜਤਾਲ ਕੀਤੀ ਸੀ ਤੇ ਲਗਾਤਾਰ ਸੱਤ ਤਰੀਕ ਤੱਕ ਸਾਡੀ ਜਿਹੜੀ ਆ ਇਹ ਹੜਤਾਲ ਜਿਹੜੀ ਜਾਰੀ ਰਹੂਗੀ, ਤਾਂ ਕਿ ਸਾਨੂੰ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ। ਬਹੁਤ ਵਾਰੀ ਮੀਟਿੰਗਾਂ ਤੇ ਕੀਤੀਆਂ, ਭਰੋਸੇ ਵੀ ਦਵਾਏ ਆ, ਪਰ ਉਹ ਇਸ ਉਹ ਮੈਨੂੰ ਉਸ ਤੇ ਲਾਗੂ ਨਹੀਂ।
ਤੁਹਾਡੀਆਂ ਮੇਨ ਮੰਗਾਂ ਕੀ ਹੈ ਵੈਸੇ?
ਸਾਡੀ ਮੇਨ ਮੰਗ ਇਹ ਹੀ ਆ ਜੀ, ਪਹਿਲਾਂ ਤਾਂ ਜਿਹੜੀ ਸਰਕਾਰ ਆ ਸਾਨੂੰ ਬਿਨਾਂ ਹਥਿਆਰਾਂ ਤੋਂ ਲੜਾਈ ਲੜਨ ਲਈ ਮਜਬੂਰ ਕਰ ਰਹੀ ਆ, ਕਿਉਂਕਿ ਸਾਨੂੰ ਹਾਲੇ ਤੱਕ ਸ- ਸਰਕਾਰ ਨੇ ਮੋਬਾਈਲ ਲੈ ਕੇ ਨਹੀਂ ਦਿੱਤੇ। ਉਹਨਾਂ ਤੋਂ ਉਹ ਮੋਬਾਈਲ ਨਾ ਵੀ ਲੈ ਕੇ ਦੇਣ ਦੇ ਬਾਵਜੂਦ ਵੀ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਕੇ ਵਾਈ ਸੀ ਕਰੋ, ਐਫ ਆਰ ਸੀ ਕਰੋ, ਪਿੰਡਾਂ ਵਿੱਚ ਜਾਓ, ਪਿੰਡਾਂ ਦੇ ਲੋਕਾਂ ਨੂੰ ਜੇ ਫੀਡ ਦੇਣੀ ਆ ਜਾਂ ਉਹਨਾਂ ਨੂੰ ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤ ਆਂਗਣਵਾੜੀ ਵਿੱਚ ਆਈ ਸੀ ਸਕੀਮ ਵੱਲੋਂ ਆਉਂਦੀ ਆ, ਪਹਿਲਾਂ ਉਹਨਾਂ ਨੂੰ ਕੇ ਵਾਈ ਸੀ ਕਰਨਾ, ਫਿਰ ਐਫ ਆਰ ਸੀ ਕਰਨਾ। ਉਸ ਤੋਂ ਬਾਅਦ ਜਿਹੜੇ ਹੋਰ ਵੀ ਮਹਿਕਮੇ ਆ ਉਹਨਾਂ ਦੇ, ਜਿਵੇਂ ਡਿਪੂ ਆ ਗਏ ਜੀ, ਹੋਰ ਮਹਿਕਮੇ ਆ ਗਏ, ਉਹਨਾਂ ਦੀ ਵੀ ਕੇ ਵਾਈ ਸੀ ਤੁਸੀਂ ਜਾਏ ਕਰਨੀ ਆ ਤੇ ਐਫ ਆਰ ਸੀ ਕਰਨੀ। ਸਾਨੂੰ ਕੰਮ ਤੋਂ ਕੋਈ ਇਨਕਾਰ ਨਹੀਂ ਜੀ, ਪਰ ਅਸੀਂ ਇਹ ਦੱਸਣਾ ਚਾਹੁੰਦੇ ਸਰਕਾਰ ਨੂੰ ਕਿ ਜਦੋਂ ਸਾਡੇ ਕੋਲ ਹਥਿਆਰ ਹੀ ਹੈ ਨਹੀਂ, ਅਸੀਂ ਇਹ ਕਿਸ ਤਰ੍ਹਾਂ ਲੜੀਏ? ਜੋ ਸਾਨੂੰ ਮੋਬਾਈਲ ਤੁਸੀਂ ਦਿੱਤੇ ਹੀ ਨਹੀਂ,
ਨਹੀਂ, ਤੁਹਾਨੂੰ ਸਰਕਾਰ ਨੇ ਸਰਕਾਰ ਨੇ ਤੁਹਾਡੇ ਨਾਲ ਕੋਈ ਵਾਅਦਾ ਕੀਤਾ ਸੀ ਮੋਬਾਈਲ ਦੇਣ ਦਾ?
ਹਾਂਜੀ, ਵਾਅਦਾ ਹੋ ਵੀ ਚੁੱਕਾ। ਬਾਹਰਲੀਆਂ ਸਟੇਟਾਂ 'ਚ ਦੂਜਾ ਦੂਜਾ ਮੋਬਾਈਲ ਮਿਲ ਰਿਹਾ ਜੀ, ਇੱਕ ਕਦਮ ਹੋ ਚੁੱਕਾ, ਦੂਜਾ ਮਿਲ ਰਿਹਾ ਹੈ। ਜਿਵੇਂ ਮਹਾਰਾਸ਼ਟਰ ਆ, ਕਰਨਾਟਕਾ ਹੈ, ਬਾਹਰ- ਬਾਹਰਲੀਆਂ ਸਟੇਟਾਂ ਹੈ। ਪਰ ਪੰਜਾਬ ਸਰਕਾਰ ਵੱਲੋਂ ਹਾਲੀ ਇੱਕ ਵੀ ਮੋਬਾਈਲ ਜਿਹੜਾ ਸਾਨੂੰ ਲੈ ਕੇ ਨਹੀਂ ਦਿੱਤਾ, ਜਦੋਂ ਕਿ ਅਸੀਂ ਹੁਣ ਤੀਜੇ ਮੋਬਾਈਲ ਦੇ ਹੱਕਦਾਰ ਇਹਨਾਂ ਤੋਂ ਲੈਣ ਦੇ।
ਇਹ ਕੇਂਦਰ ਸਰਕਾਰ ਦਿੰਦਾ ਤੁਹਾਨੂੰ?
ਜੀ, ਕੇਂਦਰ ਸਰਕਾਰ ਨੇ ਆਪਣਾ ਹਿੱਸਾ ਜਿਹੜਾ ਪਾਉਣਾ ਹੁੰਦਾ ਹੈ, ਪੰਜਾਬ ਸ- ਅਮ ਸਟੇਟ ਸਰਕਾਰਾਂ ਨੇ ਲੈ ਕੇ ਜਿਹੜਾ ਦੇਣਾ ਹੁੰਦਾ ਹੈ। ਮੋਬਾਈਲ ਸਰ- ਉਹਨਾਂ ਨੇ ਖਰੀਦਣੇ ਆ, ਜਿਹੜਾ ਕੇਂਦਰ ਸਰਕਾਰ ਨੇ ਆਪਦਾ ਹਿੱਸਾ ਉਹ ਪਾਉਣਾ ਹੁੰਦਾ, ਉਹ ਪੈਸਾ ਸਾਡਾ ਜਿਹੜਾ ਹੈ ਸਟੇਟ ਦੀਆਂ ਸਰਕਾਰਾਂ ਕੋਲ ਆ ਸਕਿਆ ਹੈ। ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕੀ ਹਾਂ, ਬਾਹਰਲੀਆਂ ਸਟੇਟਾਂ ਦੀਆਂ ਸਰਕਾਰਾਂ ਨੇ ਮੋਬਾਈਲ ਲੈ ਕੇ ਦਿੱਤੇ ਆ, ਉਹ ਤੀਜਾ ਤੀਜਾ ਮੋਬਾਈਲ ਲੈ ਕੇ ਦੇਣ ਨੂੰ ਤਿਆਰ ਆ, ਪਰ ਸਾਡੀ ਸਰਕਾਰ ਨੇ, ਪੰਜਾਬ ਸਰਕਾਰ ਨੇ ਸਾਨੂੰ ਹਾਲੀ ਇੱਕ ਵੀ ਮੋਬਾਈਲ ਨਹੀਂ ਦਿੱਤਾ। ਉੱਤੋਂ ਸਾਡੀਆਂ ਆਂਗਣਵਾੜੀ ਵਰਕਰ ਤੇ ਹੈਲਪਰ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਤੁਹਾਡੀ ਕੇਵਾਈਸੀ ਨਹੀਂ ਹੋਈ, ਤੁਹਾਡੀ ਐਫਆਰਸੀ ਨਹੀਂ ਹੋਈ, ਤਾਂ ਤੁਹਾਨੂੰ ਜਿਹੜਾ ਹੈਗਾ ਅਸੀਂ ਤੁਹਾਡੀਆਂ ਤਨਖਾਹਾਂ ਕੱਟਾਂਗੇ, ਤਾਂ ਦੁਗਲਾ ਪੰਡ ਕਰ ਰਹੇ ਆ। ਜਿਹੜੀ ਸਾਡਾ ਉੱਪਰੋਂ ਮਤਲਬ ਆਂਗਣਵਾੜੀ ਵਰਕਰ ਦੇ ਉੱਤੇ ਚੰਗਾ ਪੈਸਾ ਵਰਤਣ ਵਾਸਤੇ ਬਜਟ ਪੇਸ਼ ਹੋਇਆ ਹੈ, ਉਹ ਆਪਦੇ ਚਾਤਿਆਂ ਨੂੰ ਪਾ ਕੇ, ਉਹ ਆਪਣੇ ਚਾਚਿਆਂ ਨੂੰ ਪਾ ਰਹੇ ਆ, ਤੇ ਬਾਕੀ ਜਿਹੜੀਆਂ ਭੈਣਾਂ ਸਾਡੀਆਂ ਜਿਹੜੇ ਸਾਡੇ ਇਹ ਲੜਾਈ ਕਰ ਰਹੇ ਆ ਵੀ ਸਾਨੂੰ ਮੋਬਾਈਲ ਹੋਣੇ ਚਾਹੀਦੇ ਆ, ਕੇਵਾਈ ਅਸੀਂ ਕਰਾਂਗੇ ਤਾਂ ਐਫ ਆਈ ਆਰ ਤਾਂ ਕਰਾਂਗੇ ਜੇ ਸਾਡੇ ਕੋਲ ਮੋਬਾਈਲ ਹੋਣਗੇ। ਮੋਬਾਈਲਾਂ ਤੋਂ ਬਗੈਰ ਤਾਂ ਭਲੀ ਭਾ ਤੁਸੀਂ ਵੀ ਜਾਣਦੇ ਹੋ, ਸਰਕਾਰ ਵੀ ਜਾਣਦੀ ਆ ਵੀ ਨਹੀਂ ਹੋ ਸਕਦਾ।
ਵੈਸੇ ਵੈਸੇ ਆਂਗਣਵਾੜੀ ਵਰਕਰਾਂ ਦੀ ਇਸ ਟਾਈਮ ਜਿਹੜੀ ਤਨਖਾਹ ਕਿੰਨੀ ਮਿਲ ਰਹੀ ਉਹਨਾਂ ਨੂੰ?
ਵੇਖੋ ਜੀ, ਤਨਖਾਹ ਜਿਹੜੀ ਸਾਨੂੰ ਮਿਲ ਰਹੀ ਆ, ਐ ਸਮਝੋ ਮਿਲ ਹੀ ਨਹੀਂ ਰਹੀ। ਤੁਸੀਂ ਐ ਸਮਝੋ ਵੀ ਜਦ ਬਹੁਤ ਚਿਰ ਹੋਇਆ, ਸੱਤ ਦਸ ਮਹੀਨੇ ਹੋ ਗਏ ਆ ਜੀ, ਜਿਹੜਾ ਕੇਂਦਰ ਸਰਕਾਰ ਵੱਲੋਂ ਮਤਲਬ ਸਾਨੂੰ ਪੈਸਾ ਮਿਲਣਾ ਹੁੰਦਾ ਮਾਣ ਭੱਤਾ, ਉਹ ਵੀ ਨਹੀਂ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਕੋਈ ਟੁੱਟਵਾਂ, ਕਦੀ ਪੰਤਾਲੀ ਸੌ ਪਾਤਾ, ਕਦੀ ਕਿੰਨਾ ਪਾਤਾ। ਅਸੀਂ ਤੇ ਆਪ ਇਸ ਗੱਲ ਤੋਂ ਪਰੇਸ਼ਾਨ ਆ, ਸਾਨੂੰ ਵੀ ਹਾਲੀ ਪਤਾ ਨਹੀਂ ਲੱਗ ਰਿਹਾ ਵੀ ਕਿੱਥੋਂ ਕੀ ਆ ਰਿਹਾ ਕੀ ਨਹੀਂ। ਹੁਣ ਸਾਨੂੰ ਇਹ ਕਹਿ ਕੇ, ਮੈਂ ਬਹੁਤ ਦਿਨਾਂ ਤੋਂ ਦਫ਼ਤਰ 'ਚ ਵੀ ਗੱਲ ਕਰ ਰਹੀ ਹਾਂ, ਉੱਪਰ ਦੇ ਉੱਪਰਲੇ ਪੱਧਰ ਤੇ ਵੀ ਅਸੀਂ ਗੱਲ ਕੀਤੀ ਆ। ਸਾਨੂੰ ਅਸੀਂ ਕਹਿੰਦੇ ਵੀ ਸਾਡੀਆਂ ਤਨਖਾਹਾਂ ਛੇ ਛੇ ਸੱਤ ਸੱਤ ਮਹੀਨਿਆਂ ਤੋਂ ਕਿਉਂ ਨਹੀਂ ਪਾਈਆਂ ਜਾ ਰਹੀਆਂ? ਤਾਂ ਉੱਥੇ ਸਾਨੂੰ ਜਵਾਬ ਮਿਲਦਾ ਹੈ ਕਿ ਬੈਂਕ ਬਦਲੇ ਜਾਣੇ ਆ। ਬੈਂਕ ਜਦੋਂ ਬਦਲੇ ਜਾਣਗੇ, ਜਿਵੇਂ ਐਚਡੀਐਫਸੀ ਬੈਂਕ ਵਿੱਚ ਸਾਡਾ ਬਜਟ ਜਿਹੜਾ ਸੀ ਪੈਂਦਾ ਸੀ, ਉਹ ਗਲਾਂ ਸਾਨੂੰ ਮੁਹੱਈਆ ਕਰਵਾਉਂਦੇ ਸੀ। ਤਾਂ ਹੁਣ ਕੱਲ ਪਰਸੋਂ ਫੇਰ ਦੁਬਾਰਾ ਗੱਲ ਕਰਨ ਤੇ ਦਫ਼ਤਰ ਤੋਂ ਪਤਾ ਲੱਗਾ ਹੈ ਕਿ ਜਿਹੜਾ ਇਹ ਇਹ ਪੈ- ਹੁਣ ਤੁਹਾਡੇ ਜਿਹੜੇ ਬੈਂਕ ਆ, ਉਸੇ ਬੈਂਕ 'ਚ ਹੀ ਪੈਸਾ ਪਾਉਣਗੇ। ਪਰ ਮੈਂ ਤੇ ਇਹ ਸੋਚਦੀ ਆ ਕਿ ਜਾਣ ਬੁੱਝ ਕੇ ਹੀ ਆਂਗਣਵਾੜੀ ਵਰਕਰ ਤੇ ਹੈਲਪਰ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਏ, ਐਡੀ ਵੱਡੀ ਕੋਈ ਗੱਲ ਨਹੀਂ। ਜੇ ਕਿ- ਮਤਲਬ ਜਿਹੜੀ ਸਾਡੀ ਤਨਖਾਹ ਵਾ ਪੰਜਾਬ ਸਰਕਾਰ ਵਾਲੀ, ਉਹ ਮਾਣ ਭੱਤਾ ਹੈ, ਉਹ ਵੀ ਐਚਡੀਐਫਸੀ ਬੈਂਕ 'ਚ ਪੈਂਦਾ ਸੀ, ਔਰ ਜਿਹੜਾ ਕੇਂਦਰ ਵਾਲਾ ਮਾਣ ਭੱਤਾ ਸੀ ਉਹ ਵੀ ਇੱਥੇ ਪੈਂਦਾ ਸੀ। ਤਾਂ ਹੁਣ ਸਾਡਾ ਇੱਕ ਤੇ ਪੈ ਰਿਹਾ ਪੰਤਾਲੀ ਸੌ ਰੁਪਇਆ, ਤੇ ਜਿਹੜਾ ਪੈਂਹਠ ਸੌ ਰੁਪਇਆ ਸਾਨੂੰ ਅਲੱਗ ਤੋਂ ਮਿਲਦਾ ਹੈ, ਪੈਂਹਠ ਸੌ ਤੇ ਪੰਤਾਲੀ ਸੌ ਹੀ ਵੇਖ ਲਓ ਕਿੰਨਾ ਬਣਦਾ, ਇੰਨਾ ਸਾਡਾ ਮਾਣ।
ਟੋਟਲ ਪੇ ਕਿੰਨੀ ਮਿਲਦੀ ਹੈ ਇੱਕ ਵਰਕਰ ਨੂੰ?
ਗਿਆਰਾਂ ਹਜ਼ਾਰ ਬਸ, ਹਾਂਜੀ, ਤੇ ਹੈਲਪਰ ਨੂੰ ਪੰਜ ਹਜ਼ਾਰ ਦੇ ਲਗਭਗ ਤੇ ਵਰਕਰ ਨੂੰ ਗਿਆਰਾਂ ਹਜ਼ਾਰ।
ਇਹ ਜਿਹੜਾ ਹੁਣ ਤੁਹਾਡੇ ਕੋਲ ਕੰਮ ਕਿਹੜਾ ਕਿਹੜਾ ਲਿਆ ਜਾ ਰਿਹਾ? ਕਿਉਂਕਿ ਬੱਚੇ ਤਾਂ ਹੁਣ ਇਸ ਟਾਈਮ ਆ ਨਹੀਂ ਰਹੇ ਤੁਹਾਡੇ ਸੈਂਟਰ ਨਾਲ, ਬਹੁਤ ਘੱਟ ਕਹਿ ਸਕਦੇ।
ਇਹ ਵੀ ਸ- ਇਹ ਸਰਕਾਰ ਅ, ਦੂਜਾ ਸਰ ਬੜੀ ਵੱਡੀ ਲੰਮੀ ਚੌੜੀ ਗੱਲ ਆ। ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਬੱਚੇ ਸੀ ਨਾ, ਇਸ ਸਰਕਾਰ ਨੇ ਸਕੂਲਾਂ ਵਿੱਚ ਭੇਜਣ ਦੀ ਕੋਸ਼ਿਸ਼ ਕੀਤੀ।
ਸਾਡੇ ਕੋਲ ਜਿਹੜੇ ਸਟੱਡੀ ਵਾਸਤੇ ਫ੍ਰੀ ਐਜੂਕੇਸ਼ਨ ਵਾਸਤੇ ਬੱਚੇ ਆਉਣੇ ਸੀ ਨਾ, ਉਹ ਇਹਨਾਂ ਨੇ ਤਿੰਨ ਤੋਂ ਛੇ ਸਾਲ ਦੇ ਬੱਚੇ ਖੋ ਕੇ ਸਾਨੂੰ ਸਰਕਾਰੀ ਸਕੂਲਾਂ ਵਿੱਚ ਭੇਜਣੇ ਸ਼ੁਰੂ ਕਰ ਦਿੱਤੇ ਤੇ ਸਾਨੂੰ ਕਿਹਾ ਗਿਆ ਵੀ ਤੁਸੀਂ ਸਰਕਾਰੀ ਸਕੂਲਾਂ ਵਿੱਚ ਆਪਦੇ ਸੈਂਟਰ ਜਿਹੜੇ ਆ ਸ਼ਿਫਟ ਕਰ ਲਓ। ਕੁਝ ਕੁ ਭੈਣਾਂ ਸਾਡੀਆਂ ਨੇ, ਪੰਜਾਬ ਦੀ ਗੱਲ ਕਰੀਏ ਤਾਂ ਕੁਝ ਕੁ ਸੈਂਟਰ ਸਾਡੇ ਜਿਹੜੇ ਆ ਉਹ ਸਕੂਲਾਂ ਵਿੱਚ ਗਏ ਵੀ, ਲੇਕਿਨ ਸਕੂਲਾਂ ਵਾਲਿਆਂ ਨੇ ਨਾ ਤਾਂ ਉਹਨਾਂ ਨੂੰ ਮਤਲਬ ਕਮਰਾ ਰਹਿਣ ਨੂੰ ਦਿੱਤਾ, ਉਲਟਾ ਉਹਨਾਂ ਦੇ ਦਾਦ ਬਾਦ ਜਿਹੜੀ ਸਾਡੀ ਹੈਲਪਰ ਸੀ ਸਕੂਲ ਦੇ ਕੰਮ ਹੀ ਉਹ ਤੋਂ ਕਰਾਉਣੇ ਸ਼ੁਰੂ ਕਰ ਦਿੱਤੇ। ਤਾਂ ਜਿਹੜਾ ਹੈਗਾ ਸੀ, ਇਸ ਕਰਕੇ ਸਾਡੀਆਂ ਭੈਣਾਂ ਨੇ ਜਿਹੜਾ ਹੈਗਾ ਇਹਦਾ ਬਾਈਕਾਟ ਕੀਤਾ ਵੀ ਅਸੀਂ ਸਕੂਲਾਂ ਵਿੱਚ ਨਹੀਂ ਜਾਵਾਂਗੇ।
ਹੁਣ ਤੁਹਾਡੇ ਕੋਲ ਸਰਕਾਰ ਕਿਹੜੇ ਕੰਮ ਲੈ ਰਹੀ ਹੈ?
ਸਾਡੇ ਕੋਲੋਂ ਜੀ ਤੁਸੀਂ ਸਾਰੇ ਮਹਿਕਮੇ ਸਾਡੇ ਬਗੈਰ ਅਧੂਰੇ ਆ। ਜੇ ਮੈਂ ਗਿਣਾਉਣ ਲੱਗ ਜਾਂ, ਤੁਸੀਂ ਕਹਿਣਾ ਲੰਬੀ ਸਾਡੀ ਵੀਡੀਓ ਚਲੀ ਜਾਣੀ ਆ। ਮਤਲਬ ਹੁਣ ਸਾਨੂੰ ਇਸ ਵਕਤ ਇਹ ਕਿਹਾ ਜਾ ਰਿਹਾ ਹੈ ਕੇ ਆਈ ਸੀ ਕਰੋ ਆਂਗਣਵਾੜੀ ਵਿੱਚ, ਐਫ ਆਰ ਸੀ ਕਰੋ, ਜਿਨ੍ਹਾਂ ਨੂੰ ਹੋਰ ਵੀ ਕਈ ਸਹੂਲਤਾਂ ਆਉਂਦੀਆਂ, ਜਿਵੇਂ ਪੈੜਾਂ ਵਗੈਰਾ ਆਉਂਦੀਆਂ ਔਰਤਾਂ ਦੀਆਂ, ਐਤਕੀ ਉਹਨਾਂ ਨੇ ਇਹ ਵੀ ਆਂਗਣਵਾੜੀ 'ਚ ਜੇ ਮਤਲਬ ਇੱਕ ਕੰਪਨੀ ਦੀ ਥਰੂ ਭੇਜੀਆਂ, ਉਹਦਾ ਸਾਰਾ ਹਿਸਾਬ ਕਿਤਾਬ ਹੁੰਦਾ ਹੈ ਔਰ ਲੇਡੀਜ਼ ਦੀ ਫੋਟੋ ਲੈ ਕੇ ਕੈਪਚਰ ਕਰਕੇ ਆਏ ਮਹੀਨੇ ਆਏ ਮਹੀਨੇ ਉਹਨੂੰ ਹੀ ਦਿੱਤਾ ਜਾਣਾ ਹੈ। ਅੱਗੇ ਜੀ ਜਦੋਂ ਰਜਿਸਟਰਾਂ ਤੇ ਅਸੀਂ ਫੀਡ ਵੰਡਦੇ ਸੀ, ਆਪਦੇ ਰਜਿਸਟਰਾਂ ਤੇ ਕੰਮ ਕਰਦੇ ਸੀ, ਅਸੀਂ ਫੀਡ ਬਹੁਤ ਚੰਗੀ ਤਰ੍ਹਾਂ ਵੰਡਦੇ ਸੀ। ਕੋਈ ਵੀ ਘਰ ਦਸ ਜਾ ਕੇ ਲੈ ਜਾਂਦਾ ਸੀ, ਫੋਟੋ ਖਿੱਚ ਲੈਂਦੇ ਸੀ ਵੀ ਇਹਨਾਂ ਕੋਲ ਫੀਡ ਚਲੀ ਗਈ, ਸਾਈਨ ਲੈ ਲੈਂਦੇ ਸੀ। ਲੇਕਿਨ ਹੁਣ ਅਸੀਂ ਇਸ ਤਰ੍ਹਾਂ ਫੀਡ ਨਹੀਂ ਦੇ ਸਕਦੇ। ਉੱਤੋਂ ਸਾਡੇ ਤੋਂ ਸਾਰਿਆਂ ਨਾਲ ਮਤਲਬ ਅਫਸਰਾਂ ਦਾ ਦਬਾਅ ਪਾਇਆ ਜਾਂਦਾ ਹੈ, ਤੁਸੀਂ ਇਹ ਕੰਮ ਨਹੀਂ ਕਰੋਗੇ, ਤੁਹਾਡੇ ਨਾਲ ਐ ਕਰ ਦਾਂਗੇ, ਤੁਹਾਡੇ ਨਾਲ ਜਿਉਂ ਕਰ ਦਾਂਗੇ, ਤੁਹਾਨੂੰ ਕੱਢ ਦਾਂਗੇ, ਤੁਹਾਡੀਆਂ ਤਨਖਾਹਾਂ ਕੱਟ ਲਾਂਗੇ, ਤੁਹਾਡੇ ਪੈਸੇ ਨਹੀਂ ਪੈਣੇ। ਇਸ ਤਰ੍ਹਾਂ ਦੀਆਂ ਦ- ਜਿਹੜੀਆਂ ਧਮਕੀਆਂ ਹੈ, ਦਫ਼ਤਰਾਂ ਵੱਲੋਂ, ਸਰਕਾਰ ਵੱਲੋਂ ਸਾਨੂੰ ਦਿੱਤੀਆਂ ਜਾ ਰਹੀਆਂ। ਅਸੀਂ ਇੱਕ ਤਾਂ ਉਹ ਹੁਣ ਸਾਨੂੰ ਅੱਗੇ ਤੋਂ ਇਹ ਕਿਹਾ ਗਿਆ ਹੈ, ਤੁਸੀਂ ਕੇ ਵਾਈ ਸੀ ਐਸ ਜਿਹੜੀ ਆ, ਇਹ ਜਿਹੜੇ ਹੈਗੇ ਆ ਮਤਲਬ ਆਪਣੇ ਪਿੰਡਾਂ ਦੇ ਵਿੱਚ ਡਿਪੂ ਬਣੇ ਆ, ਦੋ ਰੁਪਏ ਦੇ ਜਿਹੜੀ ਖੰਡ ਦਿੰਦੀ ਆ, ਮਤਲਬ ਸੌਰੀ ਕਣਕ ਦਿੰਦੀ ਸਰਕਾਰ, ਉਹਦੀ ਕੇਪੀਆਈ ਜਿਹੜੀ ਆਂਗਣਵਾੜੀ ਵਰਕਰ ਨੇ ਜਾ ਕੇ ਉੱਥੇ ਕਰਨੀ ਹੈ, ਐਫ ਆਰ ਅਸੀਂ ਉਹ ਆਂਗਣਵਾੜੀ ਵਰਕਰ ਨੇ ਕਰਨਾ। ਤੇ ਫਿਰ ਸਾਨੂੰ ਦੱਸੋ ਸਰ, ਅਸੀਂ ਉਹ ਬੱਚਿਆਂ ਨੂੰ ਕਦੋਂ ਪੜ੍ਹਾਵਾਂਗੇ, ਕਦੋਂ ਪ੍ਰੀ ਐਜੂਕੇਸ਼ਨ ਦਾਂਗੇ? ਬੱਚੇ ਸਾਡੇ ਕੋਲ ਆ ਵੀ ਰਹੇ ਆ। ਕਰੋਨਾ ਟਾਈਮ ਥੋੜਾ ਜਿਹਾ ਬੱਚਿਆਂ ਦਾ ਫਰਕ ਪਿਆ ਸੀ, ਇਸ ਵਕਤ ਸਾਡੇ ਕੋਲ ਬੱਚੇ ਆ ਰਹੇ ਆ। ਹੁਣ ਇਸ ਟਾਈਮ ਮੌਜੂਦਾ ਬੱਚੇ ਆ ਰਹੇ ਆ, ਜਦੋਂ ਕਿ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਉਹ ਵੀ ਸਾਡੇ ਕੋਲ ਆ ਰਹੇ ਆ। ਘਰੀ ਘਰੀ ਜਾ ਕੇ ਅਸੀਂ ਆਪਦੀ ਜਿਹੜੀ ਫੀਡ ਉਹ ਦੇ ਰਹੇ ਆ, ਪਰ ਕੇਵਾਈਸੀ ਕੋਈ ਕਰਾਉਣ ਨੂੰ ਤਿਆਰ ਆ। ਹੁਣ ਜਿਹੜੀ ਸਾਨੂੰ ਤੇ ਨਹੀਂ ਦਿੱਤੇ ਹਥਿਆਰ, ਅੱਗੋਂ ਜਿਨ੍ਹਾਂ ਦੀ ਕੇਵਾਈਸੀ ਕਰਨੀ ਆ ਉਹਨਾਂ ਤੋਂ ਇਹ ਓਪੀਟੀ ਨੰਬਰ ਮੰਗਦੇ ਆ ਜੀ। ਜਿਵੇਂ ਕੋਈ ਲਾਭਪਾਤਰੀ ਆ, ਉਹਨੂੰ ਅਸੀਂ ਖੁਰਾਕ ਦੇਣੀ ਆ, ਉਹਦੇ ਮੋਬਾਈਲ ਤੇ ਓਪੀਟੀ ਨੰਬਰ ਆਏਗਾ। ਉਹ ਦੋ ਵਾਰੀ ਆਉਂਦਾ ਓਪੀਟੀ ਨੰਬਰ, ਇੱਕ ਵਾਰੀ ਚਾਰ ਅੱਖਰਾਂ ਦਾ, ਇੱਕ ਵਾਰੀ ਛੇ ਅੱਖਰਾਂ ਦਾ। ਜਿੰਨਾ ਚਿਰ ਉਹ ਓਪੀਟੀ ਨੰਬਰ, ਹੁਣ ਉੱਥੇ ਸਾਨੂੰ ਇਹ ਸਮੱਸਿਆ ਆ ਰਹੀ ਆ, ਕਈਆਂ ਕੋਲ ਮੋਬਾਈਲ ਹੀ ਹੈ ਨਹੀਂ ਜੀ ਟੱਚ ਵਾਲੇ, ਉਹ ਮਤਲਬ ਲਾਭਪਾਤਰੀਆਂ ਕੋਲ ਵੀ ਹਨਾ, ਤੇ ਕਈਆਂ ਕੋਲ ਵਿੱਚ ਮੋਬਾਈਲ ਦੇ ਪੈਸੇ ਨਹੀਂ ਹੁੰਦੇ, ਕਿਉਂਕਿ ਗਰੀਬ ਜਨਤਾ ਹੈ, ਆਪਦਾ ਗੁਜ਼ਾਰਾ ਮਸਾਂ ਕਰਦੀ ਹੈ। ਕਈਆਂ ਕੋਲ ਇੱਕ ਘਰ ਵਿੱਚ ਇੱਕ ਹੀ ਮੋਬਾਈਲ ਹੁੰਦਾ ਹੈ, ਉਹ ਘਰ ਵਾਲਾ ਜਾਂ ਬਾਹਰ ਲੈ ਕੇ ਗਿਆ ਹੁੰਦਾ ਹੈ ਤੇ ਓਪੀਟੀ ਸਾਨੂੰ
ਹੁਣ ਤੁਹਾਡਾ ਜੇ ਅਗਰ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲਾ ਕਦਮ ਕੀ ਹੈ?
ਅੱਛਾ ਜੀ, ਅਗਲਾ ਕਦਮ ਵੀ ਸਾਡੀ ਸੱਤ ਤਰੀਕ ਤੱਕ ਕਲਮ ਤੋੜ ਹੜਤਾਲ ਹੈ। ਇਸ ਦੇ ਵਿੱਚ ਸਾਨੂੰ ਜੋ ਸਰਕਾਰ ਫੈਸਲੇ ਦਿੰਦੀ ਆ, ਕੀ ਕਰਦੀ ਸਾਡੇ ਬਾਰੇ, ਕੀ ਸਾਡੇ ਪ੍ਰਤੀ ਸੁਚੇਤ ਹੁੰਦੀ ਆ, ਸਾਨੂੰ ਕੁਝ ਦਿੰਦੀ ਆ ਜਾਂ ਨਹੀਂ ਦਿੰਦੀ, ਸਾਡੀ ਮੰਗ ਵੱਲ ਧਿਆਨ ਦਿੰਦੀ ਆ ਜਾਂ ਨਹੀਂ ਦਿੰਦੀ। ਜੇ ਨਹੀਂ ਦਿੰਦੀ ਤੇ ਸੱਤ ਤਰੀਕ ਤੱਕ ਸਾਡਾ ਸੰਘਰਸ਼ ਜਿਹੜਾ ਜਾਰੀ ਰਹੇਗਾ। ਅੱਗੋਂ ਆਉਣ ਵਾਲੇ ਸਮੇਂ 'ਚ ਜੋ ਵੀ ਮਤਲਬ ਸਾਡੀ ਕਮੇਟੀ ਪੰਜਾਬ ਦੀ, ਆਲ ਇੰਡੀਆ ਦੀ ਲਿਖੇਗੀ, ਉਸ ਮੁਤਾਬਕ ਅਸੀਂ ਧਰਨੇ ਮੁਜ਼ਾਹਰੇ ਤੇ ਕਰਾਂਗੇ ਤੇ ਆਪਦੇ ਹੱਕ ਜਿਹੜੇ ਲੈ ਕੇ।
ਠੀਕ ਹੈ।
ਇੰਨਾ
ਇਹ ਤੁਹਾਡੇ ਇੱਥੇ ਜਿਹੜੀ ਤੁਸੀਂ ਕਿੰਨੀਆਂ ਵਰਕਰਾਂ ਇਸ ਬਲਾਕ ਦੇ ਵਿੱਚ?
ਦੋ ਸੌ ਪਚਵੰਜਾ ਸਰ। ਹਾਂਜੀ, ਦੋ ਸੌ ਪਚਵੰਜਾ ਵਰਕਰ।
ਹਰੇਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਸੈਂਟਰ?
ਅਹ ਮੰਨ ਕੇ ਚਲੋ ਪੰਜ ਸੱਤ ਨੌ ਚਾਰ ਇਦਾਂ ਪਿੰਡਾਂ ਦੇ ਵਿੱਚ ਨੌ ਨੌ ਦਸ ਦਸ ਵਰਕਰ ਕੰਮ ਕਰਦੇ ਆ ਸਾਡੇ ਜੀ, ਹਨਾ।
ਨਹੀਂ, ਨਹੀਂ, ਐ ਨਹੀਂ ਜੀ, ਸਰ ਐ ਆ। ਬਾਰਾਂ ਬਾਰਾਂ ਚੌਦਾਂ ਚੌਦਾਂ ਸੈਂਟਰ ਹੈਗੇ।
ਤੇ ਉਹ ਸਾਰਾ ਸਰ ਜਦੋਂ ਵੀ ਅਸੀਂ O T P ਲੈਣ ਜਾਂਦੇ ਆ, ਕਿਸੇ ਨੂੰ ਪੁੱਛਦੇ ਆ, ਉਹ ਕੋਈ ਤਾਂ ਕਹਿੰਦਾ ਮੇਰੇ ਹਸਬੈਂਡ ਦੇ ਨਾਮ ਤੇ ਫੋਨ ਹੈ ਵੀ ਉਹਦੇ ਕੋਲੇ O T P ਜਾਊਗਾ ਜੀ, ਉਹ ਦੇ ਨਹੀਂ ਰਹੇ O T P ਸਾਨੂੰ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੌਰ ਇਦਾਂ O T P ਦਾ ਚੱਲ ਰਿਹਾ, ਅਗਲੇ ਦੇ ਕੋਈ ਵੀ ਪੈਸੇ ਨਿਕਲ ਜਾਂਦੇ, ਧੋਖਾ ਹੋ ਜਾਂਦਾ ਹਨਾ, ਤੇ ਗਲ ਪੈਂਦੇ ਆ ਲੋਕ ਸਾਡੇ ਜੀ।
ਹੋਇਆ ਜੀ।
ਦੱਸੋ ਅਸੀਂ ਕਿ ਹਾਂਜੀ ਜਾਂਦੇ ਆ, ਲੋਕ ਗਲ ਪੈਂਦੇ ਵੀ ਅਸੀਂ O T P ਨਹੀਂ ਦੇਣਾ, ਤੁਹਾਡੀ ਇਹ ਖਿਚੜੀ ਨਾ ਹੋ, ਇਹ ਤੁਹਾਡੇ ਦਲੀਏ ਨਾ ਹੋ, ਅਸੀਂ ਤਾਂ ਐਵੇਂ ਹੀ ਚੰਗੇ ਆ, ਅਸੀਂ ਨਹੀਂ ਤੁਹਾਡਾ ਦਲੀਆ ਜਾਂ ਖਿਚੜੀ ਅਸੀਂ ਲੈਣੀ, ਅਸੀਂ ਨਾ ਤੁਹਾਨੂੰ O T P ਦੇਣਾ।
ਤੇ ਜਦੋਂ ਤੁਸੀਂ ਜਾਣਾ
ਸਰਕਾਰ ਸਾਡੇ ਤੇ ਤਲਵਾਰ ਲ- ਲਟਕਾ ਰਹੀ ਆ ਵੀ ਅਹ ਤੁਸੀਂ ਐਫ ਆਰ ਐਸ ਕਰੋ, ਈ ਕੇ ਸੀ ਵਾਈ ਕਰੋ, ਤੇ ਸਰ ਸਾਨੂੰ ਬਹੁਤ ਪ੍ਰੋਬਲਮ ਆਉਂਦੀਆਂ ਇਸ। ਨਾ ਹੀ ਸਾਨੂੰ ਸਰਕਾਰ ਕੋਈ ਮੋਬਾਈਲ ਵਗੈਰਾ ਕੁਛ ਦੇ ਰਹੇ ਆ। ਜੋ ਵੀ ਇਹ ਮੋਬਾਈਲ ਚਾਰਜ ਦਾ ਦੇ ਰਹੇ ਆ ਦੋ ਹਜ਼ਾਰ ਰੁਪਈਆ, ਇੱਕ ਸੌ ਪਚਵੰਜਾ ਰੁਪਈਏ ਦੇ, ਤੁਸੀਂ ਤੁਹਾਨੂੰ ਇਹ ਵੀ ਪਤਾ ਵੀ ਇੱਕ ਸੌ ਪਚਵੰਜਾ ਰੁਪਈਏ ਮਹੀਨਾ ਦੇ ਰਹੇ ਆ, ਇੱਕ ਸੌ ਪਚਵੰਜਾ ਰੁਪਈਏ ਨਾਲ ਕੋਈ ਵੀ ਕੰਪਨੀ ਰੀਚਾਰਜ ਨਹੀਂ ਹੋ ਰਿਹਾ ਜੀ।
ਮਹੀਨਾ।
ਨਹੀਂ, ਜਿਵੇਂ ਤੁਸੀਂ ਕਹਿੰਦੇ ਵੀ O T P ਤਾਂ ਗਾਂਹ ਜਾਣਾ, ਚਲੋ ਮੋਬਾਈਲ ਵਾਲੀ ਸਮੱਸਿਆ ਥੋੜੀ ਵੱਖਰੀ ਹੈਗੀ ਹੈ, ਫਿਰ ਉਹ ਮਸਲਾ ਤਾਂ ਫਿਰ ਵੀ ਹੱਲ ਨਹੀਂ ਹੋਣਾ। ਲੋਕ O T P ਵੀ ਤੋਂ ਵੈਸੇ ਹੀ ਚਾਲੂ ਕਹਿੰਦੇ ਵੀ ਸਾਡੇ ਪੈਸੇ ਨਿਕਲ ਜਾਂਦੇ।
ਹਾਂਜੀ ਹਾਂਜੀ, ਦੇ ਹੀ ਨਹੀਂ ਰਹੇ ਸਰ, ਉਹੀ ਗੱਲ ਆ ਸਾਡੀਆਂ ਉੱਥੇ ਹੀ ਫਿਰ ਜਿਹੜਾ ਕੰਮ ਆ ਸਾਡਾ ਰੁਕਿਆ ਪਿਆ। ਦਫ਼ਤਰ ਵਾਲੇ ਵੀ ਸਾਨੂੰ ਸੀਡੀਪੀਓ ਸੁਪਰਵਾਈਜ਼ਰ ਕਹਿ ਰਹੇ ਆ ਤੁਸੀਂ ਕੰਮ ਨਹੀਂ ਕਰਦੇ, ਤੁਹਾਡੀਆਂ ਤਨਖਾਹਾਂ ਕੱਟੀਆਂ ਜਾਣਗੀਆਂ, ਤੇ ਐਂ ਕਰ ਦਿਆਂਗੇ ਅਸੀਂ ਤੁਹਾਨੂੰ ਡਿਊਟੀ ਨੌਕਰੀਓਂ ਨਿਕਾਲ ਦਿਆਂਗੇ, ਕੁਛ ਵੀ ਸਾਨੂੰ ਧਮਕੀਆਂ ਦਿੰਦੇ ਆ ਦਫ਼ਤਰ ਵੱਲੋਂ। ਸਾਡੀਆਂ ਕਈ ਭੈਣਾਂ ਨੂੰ ਇਹਨਾਂ ਨੇ ਅ, ਚਿੱਠੀਆਂ ਵੀ ਕੱਢੀਆਂ ਵੀ ਤੁਸੀਂ ਨਹੀਂ ਕੰਮ ਕੀਤਾ ਤਾਂ ਤੁਹਾਨੂੰ ਅਸੀਂ ਅ, ਨੌਕਰੀਓਂ ਖਾਰਜ ਕਰ ਦਿਆਂਗੇ ਤੇ ਕਾਰਵਾਈ ਕਰਾਂਗੇ ਤੁਹਾਡੇ ਤੇ, ਤੇ ਤੁਹਾਡੀਆਂ ਤਨਖਾਹਾਂ ਕਈਆਂ ਭੈਣਾਂ ਦੀਆਂ ਸਰ ਤਨਖਾਹਾਂ ਵੀ ਕੱਟੀਆਂ ਗਈਆਂ ਸਾਡੇ ਕੁੜੀਆਂ ਦੀਆਂ।
ਜਿਵੇਂ ਦੂਜਾ ਮੈਡਮ ਤੁਸੀਂ ਇੱਧਰ ਆਇਓ ਇੱਕ ਮਿੰਟ। ਜਿਵੇਂ ਅਹ, ਇਹਨਾਂ ਨੇ ਦੱਸਿਆ ਵੀ ਸਮੱਸਿਆਵਾਂ ਤੁਹਾਡੀਆਂ ਬੜੀਆਂ ਹੈਗੀਆਂ ਵੀ O T P ਆਉਂਦੀ ਆ ਤਾਂ ਤਾਂ ਕੋਈ ਦੇਣ ਨੂੰ ਤਿਆਰ ਨਹੀਂ ਹੁੰਦਾਗਾ, ਤੇ ਤੁਸੀਂ ਹੁਣ ਤੱਕ ਵੀਡੀਓ ਜਾਂ ਕਿਸੇ ਇਸ ਤੋਂ ਇਲਾਵਾ ਕਿੰਨੇ ਕੁ ਵਾਰ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਚੁੱਕੇ ਆ ਵੀ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ?
ਸੈਂਟਰ ਬਾਰੇ ਦੱਸਦੀ ਇੱਕ ਹਜ਼ਾਰ ਰੁਪਈਆ ਸੀ ਉਹਦੇ। ਬਹੁਤ ਬਹੁਤ ਦਿੱਤੇ ਆ, ਬਹੁਤ ਵਾਰੀ।
ਸਰ, ਤੁਸੀਂ ਵੀ ਬਾਘੇ ਪੁਰਾਣੇ 'ਚ ਹੀ ਰਹਿੰਦੇ ਹੋ, ਸ਼ਾਇਦ ਤੁਹਾਨੂੰ ਪਤਾ ਹੋਗਾ ਵੀ ਸਾਡਾ ਧਰਨਾ ਤਾਂ ਇੱਥੇ ਹਰ ਅੱਠੀਂ ਦਿਨ ਹੀ ਧਰਨਾ ਲੱਗਦਾ ਈ। ਸਰ, ਪਹਿਲਾਂ ਤੁਸੀਂ ਗੱਲ ਪੁੱਛੀ ਵੀ ਇਹ ਸਮੱਸਿਆ ਜੇ ਤੁਹਾਨੂੰ ਫੋਨ ਦੇ ਦੇਣ ਤਾਂ ਹੱਲ ਹੋ ਜਾਊਗਾ। ਤੁਸੀਂ ਮੈਨੂੰ ਇਹ ਗੱਲ ਦੱਸੋ, ਸਾਨੂੰ ਜਨਤਾ ਪੁੱਛਦੀ ਹੈ ਕਿ ਇੱਕ ਦਲੀਏ ਦੇ ਪੈਕਟ ਪਿੱਛੇ ਤੁਸੀਂ ਸੱਤ O T P ਲੈਂਦੇ ਹੋ? ਇੱਕ ਦਲੀਆ ਦਾ ਜਾਂ ਖਿਚੜੀ ਦਾ ਪੈਕਟ, ਉਹਦੇ ਪਿੱਛੇ ਤੁਸੀਂ O T P ਲੈਂਦੇ ਹੋ? ਸਾਨੂੰ ਲੋਕ ਬਾਰ ਮਾਰਦੇ ਆ, ਕਹਿੰਦੇ ਜੀ ਅਸੀਂ ਨਹੀਂ O T P ਦੇਣਾ। ਤੁਸੀਂ ਖੁਦ ਸਿਆਣੇ ਹੋ ਸਰ, ਦੱਸੋ ਇੱਕ ਥੋੜੀ ਫੀਡ ਲਈ ਕੌਣ O T P ਦੇਣ ਲਈ ਤਿਆਰ ਹੈ ਕੋਈ? ਉਹਨਾਂ ਦੇ ਪੈਸੇ ਨਿਕਲ ਗਏ ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਕਿਸੇ ਨੇ ਝੋਨਾ ਲਾਇਆ ਸੀ। ਸਰ, ਦੱਸੋ ਤੁਸੀਂ ਇਹ ਕੀ ਮੰਗ ਇਹ ਇਹ ਕੋਈ ਕੰਮ ਹੈ ਸਰ? ਇਹ ਕੋਈ ਕੰਮ ਹੈ? ਸਾਡੇ ਬੱਚਿਆਂ ਨੂੰ ਪੈਨਸਲਾਂ ਦਿਓ, ਕਾਪੀਆਂ ਦਿਓ, ਉਹਨਾਂ ਨੂੰ ਬੂਟ ਦਿਓ, ਵਰਦੀ ਦਿਓ, ਸੋਹਣੇ ਸੈਂਟਰ ਬਣਾਓ, ਤਾਂ ਕਿ ਸਾਨੂੰ ਵੀ ਪਤਾ ਲੱਗੇ ਅਸੀਂ ਕੰਮ ਕਰਦੀਆਂ, ਠੀਕ ਹੈ?
ਸੋਹਣਾ ਸੈਂਟਰ ਬਣਾਓ।
ਸਰਕਾਰ ਨੂੰ ਵੀ ਪਤਾ ਲੱਗੇ ਵੀ ਕਿ ਹਾਂ ਵੀ ਇਹ ਕੋਈ ਕੰਮ ਹੈ। ਇਹ ਕੋਈ ਕੰਮ ਹੈ ਸਰ? ਮਾੜੀ ਮਾੜੀ ਗੱਲ ਤੇ ਤੁਸੀਂ ਪਿੰਡ 'ਚ ਜਾਓ ਜੀ, ਤੁਸੀਂ ਫਲਾਨਾ ਸਰਵੇ ਕਰੋ, ਤੁਸੀਂ ਪੈਨਸ਼ਨ ਦਾ ਕਰੋ, ਜਵਾਕਾਂ ਦਾ ਕਰੋ। ਹੋ ਕੋਈ ਹੁਣ ਰਹਿੰਦੀ ਖੁੰਦੀ ਸਾਨੂੰ ਕਣਕ ਦਾ ਕਹਿੰਦੇ ਆ। ਕਣਕ ਨਾ ਅਸੀਂ ਕਿਸੇ ਨੂੰ ਜਾਣੀਏ, ਨਾ ਸਾਨੂੰ ਕਣਕ ਦਾ ਊੜਾ ਪਤਾ ਨਾ ਆੜਾ ਪਤਾ, ਅਸੀਂ ਕਿੱਥੋਂ ਉਹਦੀ K Y C ਕਰ ਦਾਂਗੇ ਸਰ?
ਮਤਲਬ ਇੰਨੀਆਂ ਜ਼ਿਆਦਾ ਇਹ ਸਾਡੇ ਨਾਲ ਨਜਾਇਜ਼ ਹੋ ਰਿਹਾ ਹੈ। ਪਹਿਲੀ ਗੱਲ, ਸਾਡੇ ਕੋਲੇ ਫੋਨ ਨਹੀਂ, ਫੋਨ ਨੰਬਰ ਨਹੀਂ, ਅਸੀਂ ਪ੍ਰਾਈਵੇਟ ਫੋਨ ਤੇ ਸਾਰਾ ਕੁਝ ਕਰ ਰਹੇ ਹਾਂ, ਠੀਕ ਹੈ। ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਸਾਡੇ ਫੋਨ ਵੱਜਦੇ ਰਹਿੰਦੇ ਆ, ਸਾਨੂੰ ਮੈਸੇਜ ਆਉਂਦੇ ਰਹਿੰਦੇ, ਆਹ ਕੰਮ ਕਰੋ, ਆਹ ਕੰਮ ਕਰੋ। ਪੋਸ਼ਨ ਟਰੈਕ ਇਹਨਾਂ ਨੇ ਚਲਾਇਆ, ਹਰ ਇੱਕ ਦਿਨ ਉਹਦਾ ਨਵਾਂ ਵਰਜਨ ਵਧਾ ਦਿੰਦੇ ਆ। ਸਾਨੂੰ ਫੋਨ ਵੀ ਨਵੇਂ ਲੈਣੇ, ਕਿਸ਼ਤਾਂ ਤੇ ਫੋਨ ਲਿਆ ਸਰ ਮੈਂ, ਕਿਸ਼ਤਾਂ ਤੇ ਮੈਂ ਫੋਨ ਲਿਆ। ਕਿਉਂ ਲਿਆ? ਜੇ ਤੁਸੀਂ ਪੋਸ਼ਨ ਟਰੈਕ ਨਾ ਚਲਾਓਗੇ, ਤੁਹਾਡੀ ਤਨਖਾਹ ਨਹੀਂ ਆਊਗੀ, ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਨੂੰ ਐਂ ਕਰਾਂਗੇ, ਤੁਹਾਨੂੰ ਜੋ ਕਰਾਂਗੇ। ਦੱਸੋ ਸਰ, ਹੁਣ ਤੁਸੀਂ ਇਨਸਾਫ ਕਰੋ।
ਅਹ ਦੋਸਤੋ, ਜਿਵੇਂ ਇਹਨਾਂ ਦੀ ਸਮੱਸਿਆ ਤਾਂ ਕਾਫੀ ਵੱਡੀ ਹੈਗੀ ਹੈ, ਜਿਹੜੀ ਇਹਨਾਂ ਨੇ ਬੜੀ ਵਿਸਥਾਰ ਦੇ ਵਿੱਚ ਦੱਸਿਆ ਹੈਗਾ ਵੀ ਆਂਗਣਵਾੜੀ ਵਰਕਰਾਂ ਨੂੰ ਵਿਚਾਰੀਆਂ ਨੂੰ ਤਨਖਾਹ ਤਾਂ ਮਿਲਦੀ ਉਹੀ ਦਸ ਗਿਆਰਾਂ ਹਜ਼ਾਰ ਰੁਪਏ ਇਹਨਾਂ ਦੇ ਪੱਲੇ ਪੈਂਦਾ ਹੈ। ਪਰ ਉਹਦੇ ਨਾਲ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਹੈਗੀਆਂ, ਉਹ ਬੜੀਆਂ ਗੰਭੀਰ ਹੈ। ਜੇ ਕਿਸੇ ਦੇ ਬੱਚੇ ਦੇ ਖ- ਖਾਤਰ ਕੋਈ ਫੀਡ ਭੇਜਣੀ ਆ ਤਾਂ ਫੀਡ ਭੇਜਣ ਲਈ ਇਹਨਾਂ ਨੂੰ ਬਕਾਇਦਾ ਉਸ ਘਰ ਦੇ ਮੈਂਬਰ ਦਾ ਫੋਨ ਨੰਬਰ ਦਿੱਤਾ ਤੇ ਉਹਦੇ O T P ਲੈ ਕੇ ਉਹਨੂੰ ਓਕੇ ਕਰਦੇ ਆ, ਫਿਰ ਉਸ ਤੋਂ ਬਾਅਦ ਜਾ ਕੇ ਉਹ ਉਹ ਜਿਹੜੀ ਖੁਰਾਕ ਆ ਬੱਚੇ ਨੂੰ ਪਹੁੰਚਦੀ ਕਰਦੇ ਆ। ਜਿਵੇਂ ਇਹਨਾਂ ਨੇ ਦੱਸਿਆ ਵੀ ਜੇ O T P ਦਾ ਚੱਕਰ ਪੈਂਦਾ ਤਾਂ ਲੋਕਾਂ ਦੇ ਪੈਸੇ ਨਿਕਲਣ ਦਾ ਡਰ ਰਹਿ ਜਾਂਦਾ। ਇਸ ਕਰਕੇ ਇਹਨਾਂ ਦੇ ਨਿਕਲਿਆ। ਕਿੰਨੇ ਕੀ ਚੱਕਰ ਪਿਆ ਤੁਹਾਡਾ?
ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਮ ਮੈਂ ਦੋ ਦਿਨ ਪਹਿਲਾਂ ਬੱਚਿਆਂ ਦੀ K Y C ਕਰਕੇ ਆਈ ਉਹਨਾਂ ਦੀ। ਉਸ ਤੋਂ ਬਾਅਦ ਉਹ ਮੇਰੇ ਜੇਠ ਦਾ ਸੀਗਾ ਅਮ, ਲੜਕਾ, ਅਮ ਉਹਦੇ ਪੈਸੇ ਸੀਗੇ, ਝੋਨਾ ਲਾ ਕੇ ਹਟਿਆ ਸੀ ਉਹ, ਝੋਨੇ ਦੇ ਪੈਸੇ ਇਕੱਠੇ ਕੀਤੇ ਸੀ ਲੋਕਾਂ ਦੇ, ਤੇ ਉਹ K Y C ਕਰਕੇ ਮੈਂ ਤਾਂ ਆ ਗਈ ਆਪਦੇ ਅ, ਢੰਗ ਤਰੀਕੇ ਨਾਲ। ਦੂਜੇ ਤੀਜੇ ਦਿਨ ਉਹਨਾਂ ਨੂੰ ਫੋਨ ਆਉਂਦਾ, ਕਹਿੰਦਾ K Y C ਬੱਚਿਆਂ ਦੀ ਨਹੀਂ ਹੋਈ ਤੁਹਾਡਿਆਂ ਦੀ ਤੇ ਤੁਸੀਂ O T P ਦਿਓ। ਉਹਨਾਂ ਨੇ O T P ਦੇਤਾ ਜੀ ਵਿਚਾਰਿਆਂ ਨੇ, ਪਹਿਲਾਂ ਮੈਂ ਲਿਆ ਕਰਕੇ, ਤੇ ਅ, ਜਦੋਂ ਦੇਤਾ ਉਹਨਾਂ ਨੇ ਸਰ, ਉਹਨਾਂ ਦੇ ਪੈਸੇ ਇੱਕ ਲੱਖ ਤੇ ਨਾ ਅ, ਡੇਢ ਲੱਖ ਨਿਕਲ ਗਿਆ ਉਹਨਾਂ ਦਾ ਕੁਝ ਪੈਸੇ ਉੱਤੇ।
ਜੋ ਉਹਨਾਂ ਦੇ ਖਾਤੇ 'ਚ।
ਹਾਂਜੀ ਸਰ, ਝੋਨਾ ਝੋਨਾ ਲਾਇਆ ਸੀ ਉਹਨਾਂ ਨੇ ਵਿਚਾਰਿਆਂ ਨੇ, ਝੋਨੇ ਦੇ ਪੈਸੇ ਇਕੱਠੇ ਕੀਤੇ ਹੋਏ ਸੀ ਜਿਹੜੇ ਲੋਕਾਂ ਨੇ ਆਪਸ ਵਿੱਚ ਵੰਡਣੇ ਸੀਗੇ ਜੀ।
ਖਾਤਾ ਸਾਫ਼ ਕਰਤਾ।
ਇਸ ਕਰਕੇ ਸਰ ਮੈਂ ਵੀ ਕਹਿੰਦੀ ਆ ਵੀ ਇਹ ਕੰਮ ਬੰਦ ਬੰਦ ਹੋਣਾ ਚਾਹੀਦਾ ਸਰ।
ਵੀ ਇਹ ਕੰਮ ਬੰਦ ਹੋਣਾ।
ਇਹ ਬਹੁਤ ਡਰ ਲੱਗਣ ਲੱਗ ਗਿਆ ਸਾਨੂੰ, ਹਰ ਘਰ ਤੋਂ ਡਰ ਲੱਗਦਾ ਜੀ ਹੁਣ। ਤੇ ਹੁਣ ਆ ਬੱਚੇ ਦੀ ਜਿਹੜੀ ਫੋਟੋ ਕੈਪਚਰ ਕਰਨ ਲਾਤੀ ਇਹਨਾਂ ਨੇ ਤਿੰਨ ਤੋਂ ਛੇ ਵਾਲਿਆਂ ਦੀ, ਅਹ ਕੈਮਰਾ ਲਾਤਾ ਉੱਤੇ ਵੀ ਇਹਦੇ ਬੱਚੇ ਦੀ ਫੋਟੋ ਲਾਓ ਇਹਦੇ ਤੇ। ਤੇ ਹਰ ਮਹੀਨੇ ਸਰ ਇਹ ਤਾਂ ਫਿਰ ਗਲਤੀ ਹੋ ਗਿਆ ਕੰਮ। ਤੇ ਇੱਕ ਫੀਡ ਵੰਡਦੇ ਸਰ ਜਿਹੜੇ, ਉਹ ਵੀ ਅਹ ਹਰ ਮਹੀਨੇ ਕਹਿੰਦੇ ਕਿ ਉਹਦੀ photo F R S capture ਕਰੋ।
ਮਾਂ ਦੀ ਆ ਬੱਚੇ ਦੀ।
ਹੁਣ ਅਹ ਸ਼ਕਲਾਂ ਵੀ ਬਦਲ ਜਾਂਦੀਆਂ ਸਰ, ਤੇ ਸਾਰਾ ਕੁਝ ਆਪਣੇ ਚੇਂਜ ਵੀ ਹੋ ਜਾਂਦਾ, ਮੈਚ ਵੀ ਨਹੀਂ ਕਰਦੀ ਸਰ। ਬਹੁਤ ਮੱਥਾ ਮਾਰੀ ਜਾਂਦੇ ਮਾਰੀ ਜਾਂਦੇ, ਫੋਨ ਹੈਂਗ ਹੋ ਜਾਂਦਾ ਜੀ। ਫਿਰ ਇਹ ਅਸੀਂ ਬਹੁਤ ਪਰੇਸ਼ਾਨ, ਇਹ ਜਿਹੜਾ ਹੋ ਗਿਆ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਤੇ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਵੀ ਕਿਸੇ ਨੇ ਕੋਈ ਵਿਸ਼ਵਾਸ?
ਸਾਰੇ ਜੀ ਸਾਰ ਤੁਹਾਨੂੰ ਦੱਸਦੇ ਆ ਜੀ, ਵਿਸ਼ਵਾਸ ਬਹੁਤ ਵਾਰੀ ਦਵਾਇਆ ਗਿਆ ਹੈ ਸਰਕਾਰ ਵੱਲੋਂ ਵੀ, ਡਾਇਰੈਕਟੋਰੇਟ ਵੱਲੋਂ ਵੀ, ਮਹਿਕਮਿਆਂ ਵੱਲੋਂ ਵੀ, ਪਰ ਤੁਹਾਨੂੰ ਦੱਸਿਆ ਵੀ ਕੰਮ ਉੱਥੇ ਦਾ ਉੱਥੇ ਹੈ, ਅਮਲ ਕੋਈ ਨਹੀਂ ਹੋਇਆ।
ਅਮਲ ਕੋਈ ਨਹੀਂ।
ਬਹੁਤ ਵਾਰੀ ਮੀਟਿੰਗਾਂ ਕੀਤੀਆਂ ਯੂਨੀਅਨ ਨੇ, ਸਰਕਾਰ ਨਾਲ ਵੀ ਕੀਤੀਆਂ, ਭਗਵੰਤ ਮਾਨ ਜੀ ਨਾਲ ਵੀ ਹੋਈਆਂ ਏ, ਬਹੁਤ ਜਗ੍ਹਾ ਸਾਡੇ ਡਾਇਰੈਕਟੋਰੇਟ ਵੀ ਹੋਈਆਂ, ਇੱਥੇ ਸੀਡੀਪੀਓ ਤੇ ਸੁਪਰਵਾਈਜ਼ਰ ਨੂੰ ਤਾਂ ਆਏ ਮਹੀਨੇ ਅਸੀਂ ਰੋ ਰੋ ਕੇ ਚਲਾ ਚਲਾ ਕੇ ਕਹਿੰਦੇ ਆ ਵੀ ਮੈਡਮ ਸਾਡੇ ਵੱਸ ਦੀ ਗੱਲ ਨਹੀਂ, ਸਾਡੇ ਤੋਂ ਮਤਲਬ ਲੋਕੀ ਨਹੀਂ ਸਾਨੂੰ ਓਪੀਟੀ ਜਿਹੜਾ ਦੇ ਰਹੇ। ਪਰ ਸਾਰੇ ਇਹੋ ਹੀ ਕਹਿੰਦੇ ਵੀ ਤਨਖਾਹਾਂ ਕਟਾ ਲਓ, ਹਟ ਜਾਓ, ਨੌਕਰੀ ਛੱਡ ਦਿਓ, ਪਰ ਇਹ ਜਿਹੜਾ ਤੁਹਾਨੂੰ ਕੇਆਈਸੀ ਤੇ ਐਫਆਰਸੀ ਕਰਨਾ ਪੈਣਾ।
ਦੋਸਤੋ, ਸਮੱਸਿਆ ਦੱਸ ਦਿੱਤੀ ਹੈਗੀ ਹੈ ਇਹਨਾਂ ਆਂਗਣਵਾੜੀ ਵਰਕਰਾਂ ਨੇ। ਦੋ ਸੌ ਦੇ ਕਰੀਬ ਹੈ ਜਿਹੜੀ ਇਸ ਬਲਾਕ ਦੇ ਵਿੱਚ ਆਂਗਣਵਾੜੀ ਵਰਕਰਾਂ ਵ- ਵ- ਵਾਲੀ ਕਰ- ਵਰਕਰਾਂ ਕੰਮ ਕਰਦੀਆਂ ਹੈਗੀਆਂ। ਇਹਨਾਂ ਨੇ ਜਿਹੜੀ ਸਮੱਸਿਆ ਦੱਸੀ ਹੈ ਬੜੀ ਵੱਡੀ ਹੈਗੀ ਹੈ। ਕਿ ਹਲਕਾ ਵਿਧਾਇਕ ਇਹਨਾਂ ਦੀ ਸਮੱਸਿਆ ਹੱਲ ਕਰਾਉਣ ਲਈ ਆਪਣੀ ਕੋਸ਼ਿਸ਼ ਕਰਨਗੇ, ਕਿ ਉਹ ਧਿਆਨ ਦੇਣਗੇ ਜਾਂ ਇਕੱਲਾ ਉਹ ਅ, ਬਿਆਨਾਂ ਨੂੰ ਹੀ ਇਕੱਲੀ ਤਰਜੀਹ ਦੇਣਗੇ? ਕਿਉਂਕਿ ਇਹਨਾਂ ਨੇ ਆਖਿਆ ਹੈਗਾ ਵੀ ਅਸੀਂ ਡੀਸੀ ਸਾਹਿਬ ਜਾਂ ਹੋਰ ਅਫਸਰਾਂ ਜਾਂ ਭਗਵੰਤ ਮਾਨ ਤੱਕ ਵੀ ਮੀਟਿੰਗਾਂ ਕੀਤੀਆਂ। ਜਿਹੜੀ ਇਹਨਾਂ ਦੀ ਸਮੱਸਿਆ ਵੱਡੀ ਗੰਭੀਰ ਜਿਹੜੀ ਹੈਗੀ ਆ, ਉਹ ਵੀ ਇਹਨਾਂ ਨੇ ਬਿਆਨ ਕੀਤੀ। ਕੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਨੂੰ ਲੈ ਕੇ ਸੁਹਿਰਦ ਹੋਊਗੀ, ਧਿਆਨ ਦੇਊਗੀ? ਇਸ ਸਮੇਂ ਦੀ ਗੱਲ ਰਹੂਗੀ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ। ਬਾਘਾ।